ਦੇਖੋ ਜੀ, ਸਾਡੇ ਵਾਸਤੇ ਕੋਈ ਨਵਾਂ ਸਾਲ ਨਹੀਂ ਜੀ। ਸਾਡਾ ਨਵਾਂ ਸਾਲ ਤਾਂ ਉਦੋਂ ਹੋਊਗਾ ਜੀ ਜਦੋਂ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ।
ਜੋ ਆਨੰਦ ਇੱਥੇ ਅੰਦੋਲਨ 'ਚ ਬੈਠ ਕੇ ਆਉਂਦਾ ਨਾ, ਹੋ ਸਕਦਾ ਨਵੇਂ ਸਾਲ ਦਾ ਸਾਨੂੰ ਇੰਨੀ ਖੁਸ਼ੀ ਨਾ ਹੋਵੇ ਜੋ ਸੇਵਾ ਕਰਕੇ ਸਾਨੂੰ ਖੁਸ਼ੀ ਮਿਲਦੀ ਹੈ ਜੀ। ਜਾਂ ਜਿਹੜੇ ਕਾਰਪੋਰੇਟਰ ਸਿਸਟਮ ਚਲਾ ਰਹੇ, ਜਿਹੜੇ ਫੂਡ ਨੂੰ ਕੈਪਚਰ ਕਰਨਾ ਚਾਹੁੰਦੇ ਆ, ਉਹਨਾਂ ਦੀ ਨਵੇਂ ਸਾਲ ਦੀ ਗੱਲ ਹੋ ਸਕਦੀ ਹੈ, ਸਾਡੇ ਤੇ ਕੋਈ ਨਵਾਂ ਸਾਲ ਜੀ। ਮੈਂ ਸਾਢੇ ਤਿੰਨ ਉੱਠਦਾ ਜੀ, ਆਲੂ ਉਬਾਲਦੇ ਆ ਜੀ। ਸਾਢੇ ਤਿੰਨ ਵਜੇ ਆਲੂ ਉਬਾਲ ਕੇ ਗੋਭੀ ਕ੍ਰੈਸ਼ ਕਰਦੇ ਆ, ਜਿਹਨੂੰ ਮੈਂ ਬਰੀਕ ਕਰ ਲੈਂਦੇ ਆ, ਹੋਰ ਮਿਰਚਾਂ ਪਿਆਜ਼ ਤਿਆਰ ਕਰਕੇ ਤੇ ਫਿਰ ਅਸੀਂ ਸਾਢੇ ਅੱਠ ਪੌਣੇ ਨੌ ਵਜੇ ਪਰੌਂਠੇ ਸ਼ੁਰੂ ਕਰ ਦਿੰਦੇ ਆ ਜੀ। ਇਹ ਲਗਾਤਾਰ ਆਲੂ ਗੋਭੀ ਦੇ ਡੇਲੀ ਪਰੌਂਠੇ ਆ ਜੀ।
ਬਣਾਉਣੇ ਦਿੱਲੀ ਅੰਦੋਲਨ ਨੇ ਸਿਖਾਏ ਜਾਂ ਪਹਿਲਾਂ ਦੀ ਸਿੱਖੇ?
ਨਹੀਂ, ਪਹਿਲਾਂ ਵੀ ਸੇਵਾ ਕਰਦੇ ਰਹਿੰਦੇ ਜੀ, ਵੈਸੇ ਉਹ ਇੱਥੇ ਆ ਕੇ ਵੱਧ ਹੋਇਆ ਜੀ। ਇਹ ਤਾਂ ਜਦੋਂ ਸਾਡੀਆਂ ਕੋਈ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡੀ ਕੋਈ ਸੁਣਦਾ ਨਹੀਂ ਸਰਕਾਰਾਂ, ਤਾਂ ਕਰਕੇ ਸਾਨੂੰ ਬੈਠਣਾ ਪੈ ਰਿਹਾ ਜੀ ਇੱਥੇ।
ਅੰਮ੍ਰਿਤਸਰ ਤੋਂ ਪਿੰਡ ਚਾਟੀ ਵੰਡਿਆ, ਸਾਡੇ ਬੱਚੇ ਬਾਹਰ ਆ ਜੀ। ਅਸੀਂ ਕੈਨੇਡਾ ਸਿਰਫ ਸੇਵਾ ਕਰਨ ਆਏ ਆ ਜੀ। ਹਾਂ ਹਾਂ, ਦੋ ਮੁੰਡੇ ਦੋਵੇਂ ਬਾਹਰ ਆ ਜੀ। ਅਸੀਂ ਵੀ ਬਾਹਰ ਹੀ ਸੀ, ਸੰਘਰਸ਼ ਕਰਕੇ ਆ ਗਏ ਜੀ ਵਾਪਸ।
ਨਵਾਂ ਸਾਲ ਕਿਸਾਨਾਂ ਦੇ ਨਾਲ ਆ। ਅਸੀਂ ਖਨੌਰੀ ਬਾਰਡਰ ਤੇ ਆ। ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ, ਦੂਜੇ ਪਾਸੇ ਕਿਸਾਨ ਵੀ ਉਹਨਾਂ ਦੇ ਨਾਲ ਡਟੇ ਬੈਠੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਸਵੇਰ ਦੇ ਸਮੇਂ ਜਿਹੜਾ ਲੰਗਰ ਤਿਆਰ ਕੀਤਾ ਜਾ ਰਿਹਾ, ਗੱਲਬਾਤ ਵੀ ਕਰਾਂਗੇ ਕਿਸਾਨਾਂ ਦੇ ਨਾਲ। ਇੱਕ ਪਾਸੇ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਦੂਜੇ ਪਾਸੇ ਕਿਸਾਨ ਵੀ ਮੋਰਚੇ ਦੇ ਵਿੱਚ ਡਟੇ ਪਏ ਨੇ। ਦਸ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਮੋਰਚੇ ਦੇ ਵਿੱਚ ਕਿਸਾਨਾਂ ਨੂੰ, ਪਰ ਹਜੇ ਸਰਕਾਰ ਦਾ ਕੋਈ ਸੱਦਾ ਨਹੀਂ ਆਇਆ। ਤੇ ਹੁਣ ਚਾਰ ਜਨਵਰੀ ਨੂੰ ਬਹੁਤ ਵੱਡੀ ਮਹਾਪੰਚਾਇਤ ਇਸ ਖਨੌਰੀ ਬਾਰਡਰ ਤੇ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਪੂਰੇ ਭਾਰਤ ਦੇ ਕਿਸਾਨ ਹਿੱਸਾ ਲੈਣਗੇ। ਤਾਂ ਉਸ ਮਹਾਪੰਚਾਇਤ ਨੂੰ ਜਗਜੀਤ ਸਿੰਘ ਡੱਲੇਵਾਲ ਵੀ ਸੰਬੋਧਨ ਕਰਨਗੇ ਤੇ ਕਿਸਾਨਾਂ ਦੇ ਨਾਲ ਇੱਕ ਸੁਨੇਹਾ ਦਿੱਤਾ ਜਾਵੇ ਜਾਵੇਗਾ ਤੇ ਕੋਈ ਹੋ ਸਕਦਾ ਕਿ ਵੱਡੇ ਐਲਾਨ ਵੀ ਜਥੇਬੰਦੀਆਂ ਉਸ ਮਹਾਪੰਚਾਇਤ ਦੇ ਵਿੱਚ ਕਰ ਦੇਣ। ਕੁਝ ਕਿਸਾਨ ਸਾਡੇ ਨਾਲ ਨੇ, ਸਵੇਰ ਦੇ ਸਮੇਂ ਦੇ ਵਿੱਚ ਪ੍ਰਸਾਦੇ ਬਣਾ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ, ਕਿੱਥੇ ਦੇ ਰਹਿਣ ਵਾਲੇ?
ਸਾਡਾ ਜ਼ਿਲ੍ਹਾ ਬਠਿੰਡਾ ਜੀ, ਪਿੰਡ ਖੋਖ।
ਕੀ ਕਹਿਣਾ ਚਾਹੁੰਦੇ ਹੋ, ਕੜਾਕੇ ਦੀ ਠੰਡ ਦੇ ਵਿੱਚ ਡਟੇ ਹੋਏ ਹੋ?
ਜਟੇ ਦਾ ਜੀ ਹੁਣ ਮਾਂ ਦੀਆਂ ਮੰਗਾਂ ਨੂੰ ਲੈ ਕੇ ਬੈਠੇ ਆ ਜਿਹੜੇ ਇੱਥੇ, ਜੀ ਕਿਹਦਾ ਕਰਦਾ ਠੰਡ 'ਚ ਬੈਠਣ ਨੂੰ। ਇਹ ਤਾਂ ਜਦੋਂ ਸਾਡੀਆਂ ਕੋਈ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡੀ ਕੋਈ ਸੁਣਦਾ ਨਹੀਂ ਸਰਕਾਰਾਂ, ਤਾਂ ਕਰਕੇ ਸਾਨੂੰ ਬੈਠਣਾ ਪੈ ਰਿਹਾ ਜੀ ਇੱਥੇ।
ਪ੍ਰਸਾਦੇ ਬਣਾਉਣੇ ਦਿੱਲੀ ਅੰਦੋਲਨ ਨੇ ਸਿਖਾਏ ਜਾਂ ਪਹਿਲਾਂ ਦੀ ਸਿੱਖੇ?
ਨਹੀਂ, ਪਹਿਲਾਂ ਵੀ ਸੇਵਾ ਕਰਦੇ ਰਹਿੰਦੇ ਜੀ, ਵੈਸੇ ਉਹ ਇੱਥੇ ਆ ਕੇ ਵੱਧ ਹੋਇਆ ਜੀ।
ਪੇੜੇ ਐਨ ਬਣਾ ਲੈਂਦੇ?
ਹਾਂ, ਬਣਾ ਲੈਂਦੇ ਜੀ ਵਧੀਆ।
ਠੰਡ ਵੀ ਪੈ ਰਹੀ ਹੈ ਬਹੁਤ ਜ਼ਿਆਦਾ ਠੰਡ। ਅਜਿਹੇ ਦੇ ਵਿੱਚ ਇੱਕ ਪਾਸੇ ਨਵਾਂ ਸਾਲ ਆ ਜਾਂ ਨਵੇਂ ਸਾਲ ਦਾ ਦੋ ਹਜ਼ਾਰ ਪੱਚੀ ਦਾ ਪਹਿਲਾ ਦਿਨ ਆ, ਇੱਕ ਪਾਸੇ ਜਸ਼ਨ ਮਨਾਏ ਜਾ ਰਹੇ ਨੇ, ਪਾਰਟੀਆਂ ਹੋ ਰਹੀਆਂ ਨੇ ਵੱਡੇ ਵੱਡੇ ਹੋਟਲਾਂ 'ਚ। ਕਿਸਾਨ ਆ ਜਿਹੜਾ ਭਾਰਤ ਦਾ, ਪੰਜਾਬ ਦਾ ਅੰਨਦਾਤਾ, ਉਹ ਸੜਕਾਂ ਤੇ ਰੋਲ।
ਦੇਖੋ ਜੀ, ਸਾਡੇ ਵਾਸਤੇ ਕੋਈ ਨਵਾਂ ਸਾਲ ਨਹੀਂ ਜੀ। ਸਾਡਾ ਨਵਾਂ ਸਾਲ ਤਾਂ ਉਦੋਂ ਹੋਊਗਾ ਜੀ ਜਦੋਂ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਅੰਦੋਲਨ ਆਪਦਾ ਇੱਥੋਂ ਜਿੱਤ ਕੇ ਜਾਵਾਂਗੇ, ਫਿਰ ਸਾਡਾ ਨਵਾਂ ਸਾਲ ਸਾਨੂੰ ਲੱਗੂਗਾ ਜੀ। ਇਹਨੂੰ ਸਾਨੂੰ ਕੋਈ ਨਵੇਂ ਸਾਲ ਦਾ ਚਾਅ ਨਹੀਂ ਹੈਗਾ ਜੀ।
ਹੋਰ ਵੀ ਕਿਸਾਨ ਬੀਬੀਆਂ ਨੇ, ਉਹਨਾਂ ਨਾਲ ਵੀ ਕਰਨ ਦਾ ਯਤਨ ਕਰਾਂਗੇ। ਤਾਂ ਇਸ ਸਮੇਂ ਪ੍ਰਸਾਦੇ ਬਣਾਏ ਜਾ ਰਹੇ ਨੇ। ਬੀਬੀ, ਕੀ ਕਹਿਣਾ ਚਾਹੁੰਦੇ ਹੋ, ਮੋਰਚੇ ਦੇ ਵਿੱਚ ਪ੍ਰਸਾਦੇ ਬਣਾ ਰਹੇ ਹੋ?
ਤੁਸੀਂ ਕਰੋ।
ਸਵਾਲ ਸਵਾਲ ਕਰ ਲਓ, ਸਵਾਲ ਕਰ ਲਓ।
ਕੀ ਕਹਿਣਾ ਚਾਹੁੰਦੇ ਹੋ? ਮੋਰਚੇ ਦੇ ਪ੍ਰਸਾਦੇ ਵੀ ਬਣਾ ਰਹੇ ਹੋ, ਠੰਡ ਵੀ ਬਹੁਤ ਜ਼ਿਆਦਾ ਆ, ਇੱਕ ਪਾਸੇ ਨਵਾਂ ਸਾਲ ਹੈ ਅੱਜ, ਹੋਟਲਾਂ 'ਚ ਪਾਰਟੀਆਂ ਹੋ ਰਹੀਆਂ ਨੇ, ਪਰ ਕਿਸਾਨ ਆ ਜਿਹੜਾ ਮੋਰਚਿਆਂ 'ਚ ਬੈਠਾ।
ਨਵੇਂ ਸਾਲ ਨੂੰ ਤੇ ਹੀ ਮੰਨਦੇ ਨਹੀਂ ਆ ਤੇ ਸੇਵਾ ਕਰਨ ਡਏ ਆ, ਇਹਨਾਂ ਨੂੰ ਕਰੂਗਾ।
ਕਿਉਂਕਿ ਅਸੀਂ ਨਾ ਭਾਜੀ ਜਿਹੜੀ ਨਵੇਂ ਸਾਲ ਦੀ ਗੱਲ ਹੈ ਨਾ, ਇਹ ਕੁਝ ਗਿਣਤੀ ਮਿੰਤੀ ਦੇ ਲੋਕਾਂ ਦਾ ਨਵਾਂ ਸਾਲ ਹੈ ਜੀ। ਫਿਲਹਾਲ ਕਿਸਾਨਾਂ ਦਾ ਕੋਈ ਨਵਾਂ ਸਾਲ ਨਹੀਂ। ਜਿੱਦਣ ਸਾਡੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਨ ਤੇ ਬੈਠੇ ਆ ਨਾ, ਸਾਡੀ ਫਿਲਹਾਲ ਖੁਸ਼ੀ ਜਿਹੜੀ ਆ ਨੱਠ ਭੱਜ ਵਾਲੀ ਖੁਸ਼ੀ ਖਤਮ ਆ। ਹਾਂ, ਜਿੱਤਾਂਗੇ ਉਦੋਂ ਖੁਸ਼ੀ ਮਨਾਵਾਂਗੇ। ਹਾਂ, ਰੋਟੀ ਪਾਣੀ ਦਾ ਪ੍ਰਬੰਧ ਵੇਖੋ, ਅਸੀਂ ਖਾਸ ਕਰਕੇ ਪੰਜਾਬ ਦੇ ਖਿੱਤੇ ਚ ਆਉਂਦੇ ਆ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਅੱਜ ਤਾਂ ਤੁਸੀਂ ਵੀਰ ਨੂੰ ਸਵਾਲ ਕੀਤਾ, ਇੱਥੇ ਹਰ ਬੰਦਾ ਭੋਜਨ ਬਣਾਉਣਾ ਜਾਣਦਾ ਜੀ। ਕਦੀ ਅੰਦੋਲਨ ਅੰਦੋਲਨ ਨੇ ਸਾਨੂੰ ਬਹੁਤ ਕੁਝ ਸਿਖਾਇਆ ਜੀ। ਦੂਸਰੀ ਗੱਲ, ਅੰਦੋਲਨ ਨੇ ਬਹੁਤ ਕੁਝ ਸਿਖਾਇਆ ਵਾ, ਖਾਸ ਕਰਕੇ ਸੇਵਾ ਜਿਹੜਾ ਜੋ ਆਨੰਦ ਇੱਥੇ ਅੰਦੋਲਨ 'ਚ ਬੈਠ ਕੇ ਆਉਂਦਾ ਨਾ, ਹੋ ਸਕਦਾ ਨਵੇਂ ਸਾਲ ਦਾ ਸਾਨੂੰ ਇੰਨੀ ਖੁਸ਼ੀ ਨਾ ਹੋਵੇ ਜੋ ਸੇਵਾ ਕਰਕੇ ਸਾਨੂੰ ਖੁਸ਼ੀ ਮਿਲਦੀ ਹੈ ਜੀ। ਇਹਦਾ ਕਰਕੇ ਇਹ ਲੜਾਈ ਬਰਕਰਾਰ ਹੈ ਜੀ। ਜਿੰਨਾ ਚਿਰ ਅਸੀਂ ਜਿੱਤਦੇ ਨਹੀਂ ਆ, ਓਨਾ ਚਿਰ ਸਾਡੇ ਵਾਸਤੇ ਕੋਈ ਖੁਸ਼ੀ ਵਾਲੀ ਗੱਲ ਨਹੀਂ ਆ। ਹਾਂ, ਗਿਣਤੀ ਅਡਾਨੀ ਅੰਬਾਨੀ ਜਾਂ ਜਿਹੜੇ ਕਾਰਪੋਰੇਟਰ ਸਿਸਟਮ ਚਲਾ ਰਹੇ, ਜਿਹੜੇ ਫੂਡ ਨੂੰ ਕੈਪਚਰ ਕਰਨਾ ਚਾਹੁੰਦੇ ਆ, ਉਹਨਾਂ ਦੀ ਨਵੇਂ ਸਾਲ ਦੀ ਗੱਲ ਹੋ ਸਕਦੀ ਹੈ, ਸਾਡੇ ਵਾਸਤੇ ਕੋਈ ਨਵਾਂ ਸਾਲ ਨਹੀਂ ਹੈ ਜੀ।
ਹੋਰ ਦੱਸੋ, ਕਿੰਨੇ ਕੁ ਵਜੇ ਤਿਆਰੀ ਹੋਣ ਲੱਗ ਜਾਂਦੀ ਹੈ? ਜਿਸ ਤਰ੍ਹਾਂ ਸਵੇਰ ਦੇ ਤੁਸੀਂ ਲੰਗਰ ਦੇ ਵਿੱਚ ਪਰੌਂਠੇ ਬਣਾ ਰਹੇ ਹੋ ਅੱਜ,
ਅਸੀਂ ਵੀਰ ਜੀ, ਮੈਂ ਸਾਢੇ ਤਿੰਨ ਉੱਠਦਾ ਜੀ, ਆਲੂ ਉਬਾਲਦੇ ਆ ਜੀ। ਸਾਢੇ ਤਿੰਨ ਵਜੇ ਆਲੂ ਉਬਾਲ ਕੇ ਗੋਭੀ ਕ੍ਰੈਸ਼ ਕਰਦੇ ਆ, ਜਿਹਨੂੰ ਬਰੀਕ ਕਰ ਲੈਂਦੇ ਆ, ਹੋਰ ਮਿਰਚਾਂ ਪਿਆਜ਼ ਤਿਆਰ ਕਰਕੇ ਤੇ ਫਿਰ ਅਸੀਂ ਸਾਢੇ ਅੱਠ ਪੌਣੇ ਨੌ ਵਜੇ ਪਰੌਂਠੇ ਸ਼ੁਰੂ ਕਰ ਦਿੰਦੇ ਆ ਜੀ। ਇਹ ਲਗਾਤਾਰ ਆਲੂ ਗੋਭੀ ਦੇ ਡੇਲੀ ਪਰੌਂਠੇ ਆ ਜੀ। ਕਰੀਬਨ ਅਸੀਂ ਡੇਢ ਪੀਪਾ, ਡੇਢ ਤੋਂ ਦੋ ਪੀਪੇ ਰੋਜ਼ ਘਿਓ ਵਰਤਦੇ ਆ ਜੀ ਇੱਥੇ ਪਰੌਂਠਿਆਂ ਵਾਸਤੇ, ਤੇ ਕਰੀਬਨ ਡੇਢ ਕੁਇੰਟਲ ਦੇ ਲਾਗੇ ਬੰਨੇ, ਡੇਢ ਤੋਂ ਦੋ ਕੁਇੰਟਲ ਦੇ ਵਿੱਚ ਅਸੀਂ ਪਰੌਂਠੇ ਤਿਆਰ ਕਰਦੇ ਡੇਲੀ ਅਸੀਂ। ਹਾਂ ਹਾਂ, ਦੇਸੀ ਘਿਓ ਦੇ ਪਰੌਂਠੇ ਪਏ ਜੀ, ਬਿਲਕੁਲ ਘਿਓ ਆਇਆ ਜੀ, ਉਹ ਪਾ ਰਹੇ ਜੀ, ਤਿਆਰ ਕਰ ਰਹੇ ਹਾਂ ਜੀ। ਬਾਕੀ ਅਸੀਂ ਕਿਉਂਕਿ ਅਸੀਂ ਸਿੱਖ ਕੌਮ ਚ ਆਉਂਦੇ ਆ, ਜੇ ਸਾਡੇ ਮਰਗ ਦਾ ਭੋਗ ਹੋਵੇ ਨਾ, ਉੱਥੇ ਵੀ ਦੇਸੀ ਘਿਓ ਦਾ ਹਲਵਾ ਬਣਦਾ, ਪਤਾ ਤੁਹਾਨੂੰ ਸਾਰਿਆਂ ਨੂੰ, ਉੱਥੇ ਵੀ ਦੇਸੀ ਘਿਓ ਦਾ ਹਲਵਾ ਬਣਦਾ ਵਾ। ਜੇ ਸਾਡੇ ਇੱਥੇ ਕਿਤੇ ਖੁਸ਼ੀ ਦਾ ਪ੍ਰੋਗਰਾਮ ਹੋਵੇ ਤਾਂ ਵੀ ਅਸੀਂ ਕੜਾਹ ਦੇਸੀ ਘਿਓ ਦਾ ਬਣਾ ਕੇ ਵਰਤਦੇ ਹਾਂ ਜੀ। ਅਸੀਂ ਗਮੀ ਤੇ ਖੁਸ਼ੀ ਨੂੰ ਬਰਾਬਰ ਲੈਂਦੇ ਆ। ਨਵੇਂ ਸਾਲ ਕੋਈ ਬਾਹਲੀ ਵੱਡੀ ਗੱਲ ਨਹੀਂ ਆ, ਹਰ ਰੋਜ਼ ਖੁਸ਼ ਹਾਂ ਜੀ। ਹਾਂ, ਖੁਸ਼ੀ ਜ਼ਿੰਦਗੀ ਜੀ ਰਹੇ ਹਾਂ। ਹਾਂ, ਇੱਕੋ ਹੀ ਦੁੱਖ ਹੈ ਇਸ ਵੇਲੇ ਵੀ ਸਾਡਾ ਇੱਕ ਬਜ਼ੁਰਗ ਮਰਨ ਵਰਤ ਤੇ ਬੈਠਾ ਵਾ, ਉਹਨੂੰ ਅਸੀਂ ਸਮਰਪਿਤ ਹਾਂ ਜੀ। ਸਾਡਾ ਪੂਰਾ ਭਾਰਤ, ਜਿਹੜੇ ਮਿਹਨਤਕਸ਼ ਲੋਕ ਦਸਾਂ ਨੌਆਂ ਦੀ ਕਿਰਤ ਕਰਦੇ ਨੇ, ਉਹ ਸੋ ਪੂਰੇ ਦੇ ਪੂਰੇ ਲੋਕ ਡੱਲੇਵਾਲ ਦੀ ਇਸ ਵੇਲੇ ਜਿਹੜੇ ਮਰਨ ਵਰਤ ਉਹਨੂੰ ਸਮਰਪਿਤ ਕੰਮ ਕਰ ਰਹੇ ਹਾਂ ਜੀ ਅਸੀਂ।
ਕਿੰਨੀ ਕੁ ਸੰਗਤ ਆ ਰੋਜ਼ ਜਿਹੜਾ ਲੱਗਦੀ ਹੈ, ਕਿੰਨਾ ਕੁ ਸੰਗਤ ਦਾ
ਤਕਰੀਬਨ ਅਸੀਂ ਪੰਦਰਾਂ ਸੌ ਦੋ ਹਜ਼ਾਰ ਦੇ ਕਰੀਬ ਜਿਹੜੇ ਸੰਗਤ ਸਾਡੇ ਇੱਥੋਂ ਲੰਗਰ 'ਚ ਭੋਜਨ ਛਕ ਕੇ ਜਾਂਦੇ ਆ ਜੀ। ਪੰਦਰਾਂ ਸੌ ਦੇ ਦੋ ਹਜ਼ਾਰ ਦੇ ਕਰੀਬ ਸੰਗਤ ਜਿਹੜੀ ਇੱਥੋਂ ਭੋਜਨ ਛਕ ਕੇ ਜਾਂਦੀ ਇੱਕ ਲੰਗਰ ਤੋਂ। ਲੰਗਰ ਬਹੁਤ ਤੁਸੀਂ ਦੇਖੇ ਆ, ਬਾਹਰੋਂ ਲਾਗੇ ਲਾਗੇ ਪਿੰਡਾਂ ਤੋਂ ਲੰਗਰ ਬਣ ਕੇ ਆਉਂਦੇ ਜੀ। ਅਸੀਂ ਕਿਸਾਨ ਸੰਘਰਸ਼ ਕਮੇਟੀ ਸਾਡੇ ਹੈਗੀ ਜਥੇਬੰਦੀ ਦਾ ਨਾਂ, ਸਾਡੇ ਜਿਹੜੇ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ ਵਾ, ਉਹ ਤਰਨ ਤਾਰਨ ਦੇ ਨੇ। ਮੈਂ ਤੇ ਮੇਰੀ ਘਰ ਦੀ ਅੰਮ੍ਰਿਤਸਰ ਤੋਂ, ਪਿੰਡ ਚਾਟੀ ਵੰਡਿਆ। ਸਾਡੇ ਬੱਚੇ ਬਾਹਰ ਆ ਜੀ। ਅਸੀਂ ਕੈਨੇਡਾ ਸਿਰਫ ਸੇਵਾ ਕਰਨ ਆਏ ਆ ਜੀ।
ਕਿੱਥੇ ਰਹਿੰਦੇ ਨੇ ਤੁਹਾਡੇ ਬੱਚੇ?
ਸਾਡੇ ਬੱਚੇ ਟੋਰਾਂਟੋ ਰਹੇ, ਬਰੈਂਪਟਨ ਰਹਿੰਦੇ ਆ ਜੀ। ਬਰੈਂਪਟਨ, ਹਾਂ ਹਾਂ, ਦੋ ਮੁੰਡੇ ਦੋਵੇਂ ਬਾਹਰ ਹੈ ਜੀ। ਅਸੀਂ ਵੀ ਬਾਹਰ ਹੀ ਸੀ, ਸੰਘਰਸ਼ ਕਰਕੇ ਆ ਗਏ ਜੀ ਵਾਪਸ।
ਇਹ ਇਹ ਤਾਂ ਥੋੜ੍ਹੇ ਦਿਨ ਪਹਿਲਾਂ ਆਈ ਆ, ਮੈਨੂੰ ਪੰਜ ਛੇ ਸੱਤ ਮਹੀਨੇ ਹੋ ਗਏ ਜੀ ਇੱਥੇ ਹੀ ਆ ਜੀ। ਹਾਂ, ਇਹ ਇਹ ਬਾਅਦ ਚ ਆਈ ਹੈ, ਬੱਚੇ ਆਉਣ ਨਹੀਂ ਸੀ ਦਿੰਦੇ, ਕਹਿੰਦੇ ਵੀ ਨਹੀਂ ਤੂੰ ਇੱਥੇ ਰਹਿ।
ਇਕੱਠੀ ਇਕੱਠੀ ਆਏ ਫਿਰ ਦੋਨੇ ਜਾਣੇ ਮੋਰਚੇ ਦੇ
ਤੇ ਫਿਰ ਜਦੋਂ ਇੱਥੋਂ ਦਾ ਬ- ਮਰਨ ਵਰਤ ਰੱਖਿਆ ਡੱਲੇਵਾਲ ਸਾਹਿਬ ਨੇ, ਫਿਰ ਬੱਚੇ ਵੀ ਕਹਿਣ ਲੱਗੇ ਵੀ ਨਹੀਂ, ਸਾਡੇ ਸਾਡੇ ਨਾਲੋਂ ਤੁਹਾਨੂੰ ਮੋਰਚੇ ਨੂੰ ਜ਼ਿਆਦਾ ਜ਼ਰੂਰਤ ਹੈ ਜੀ। ਬੱਚਿਆਂ ਨੇ ਉਹਨਾਂ ਨੂੰ ਬੱਚਿਆਂ ਨੇ ਭੇਜਿਆ, ਮੈਂ ਪਹਿਲੋਂ ਮਰ ਗਿਆ ਸੀ ਜੀ। ਹਾਂ, ਬੱਚੇ ਕਹਿੰਦੇ ਵੀ ਮੋਰਚੇ 'ਚ ਜ਼ਿਆਦਾ ਲੋੜ ਆ, ਅਸੀਂ ਤਾਂ ਰੋਟੀ ਬਣਾ ਕੇ ਖਾ ਲਾਂਗੇ, ਜੇ ਮੋਰਚੇ 'ਚ ਲੋਕ ਭੁੱਖੇ ਸੁੱਤੇ ਹੋ ਸਕਦਾ ਵਾ, ਉੱਥੇ ਠੰਡ ਵੀ ਆ, ਸਭ ਕੁਝ, ਉਹਨਾਂ ਨੂੰ ਉੱਥੇ ਅਹ, ਸਹੂਲਤਾਂ ਹੈਗੀਆਂ ਜੀ, ਬੱਚਿਆਂ ਨੂੰ ਭੇਜਦੇ। ਹਾਂ ਜੀ, ਪੱਕੇ ਪੱਕੇ ਰਹਿੰਦੇ ਜੀ। ਮੈਂ ਇਹ ਤੇ ਘੱਟੋ ਘੱਟ ਚੱਲਿਆ ਡੇਢ ਸਾਲ ਤੇ ਉਹ ਚੱਲਿਆ, ਤੇ ਮੈਂ ਤੇ ਛੇ ਮਹੀਨੇ ਲਾ ਕੇ ਆ ਗਿਆ ਜੀ। ਮੈਂ ਮੁੜ ਕੇ ਨਹੀਂ।
ਬਿਲਕੁਲ, ਤਾਂ ਉਹ ਕਿਸਾਨ ਵੀ ਸੀ ਜਿਹੜੇ ਜਿਨ੍ਹਾਂ ਦੇ ਬੱਚੇ ਬਰੈਂਪਟਨ ਦੇ ਵਿੱਚ ਰਹਿੰਦੇ ਨੇ, ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਉਸ ਕਿਸਾਨੀ ਅੰਦੋਲਨ 'ਚ ਜਾਓ, ਉੱਥੇ ਤੁਹਾਡੀ ਬਹੁਤ ਲੋੜ ਆ। ਤਾਂ ਸਵੇਰ ਦੇ ਸਮੇਂ ਦੇ ਵਿੱਚ ਦੇਸੀ ਘਿਓ ਦੇ ਪਰੌਂਠੇ ਨੇ ਜਿਹੜੇ ਲੰਗਰ ਦੇ ਵਿੱਚ ਤਿਆਰ ਹੋ ਰਹੇ ਨੇ, ਤਾਂ ਕਿਸਾਨ ਇਸ ਸਮੇਂ ਪ੍ਰਸਾਦੇ ਬਣਾ ਰਹੇ ਨੇ। ਤਾਂ ਘੱਟੋ ਘੱਟ ਦੋ ਹਜ਼ਾਰ ਦੇ ਕਰੀਬ ਕਿਸਾਨਾਂ ਦੇ ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ। ਇੱਕ ਪਾਸੇ ਅੱਜ ਨਵਾਂ ਸਾਲ ਆ, ਦੋ ਹਜ਼ਾਰ ਪੱਚੀ ਦਾ ਪਹਿਲਾ ਦਿਨ ਆ, ਇੱਕ ਜਨਵਰੀ ਆ, ਤਾਂ ਵੱਡੇ ਵੱਡੇ ਹੋਟਲਾਂ 'ਚ ਪਾਰਟੀਆਂ ਵੀ ਹੋ ਰਹੀਆਂ ਨੇ, ਤੇ ਦੂਜੇ ਪਾਸੇ ਕਿਸਾਨ ਆ ਜਿਹੜਾ ਉਹ ਸੜਕਾਂ ਤੇ ਰੁਲ ਰਿਹਾ, ਜਿਨੇ ਭੁੱਖਮਰੀ ਦੇ ਵਿੱਚ ਪੂਰੇ ਭਾਰਤ ਦਾ ਢਿੱਡ ਭਰਿਆ, ਉਹ ਕਿਸਾਨ ਅੱਜ ਕੜਕਦੀ ਠੰਡ ਦੇ ਵਿੱਚ ਰਾਤਾਂ ਕੱਟਣ ਦੇ ਲਈ, ਪੂਰੇ ਦਿਨ ਕੱਟਣ ਦੇ ਲਈ ਮਜਬੂਰ ਹੈ। ਸਾਥੀ ਜਗਦੀਪ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, Khanauri border.